ਅਸੀਂ ਫੋਨ ਕੀਤਾ ਵੀ ਸਾਰੇ ਦੁਕਾਨਦਾਰ ਬਹੁਤ ਤੰਗ ਆ ਤੇ ਸਾਡੀ ਸੁਣਵਾਈ ਕੀਤੀ ਜਾਵੇ, ਤੇ ਸਾਡੇ ਪੰਨੂ ਸਾਹਿਬ ਨੇ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਜੀ 11:30 ਵਜੇ ਦਾ ਟਾਈਮ ਰੱਖੋ ਤੇ ਮੈਂ ਬੱਸ ਸਟੈਂਡ ਪਹੁੰਚੂਗਾ। ਤੇ ਅੱਜ ਫੋਨ ਕਰਨ ਤੇ ਸਾਡੇ ਮਹਿਤਪੁਰ ਦੇ ਐਸਐਚਓ ਸਾਹਿਬ ਉਹ ਕਹਿੰਦੇ ਆ ਜੀ ਜੇ ਤਾਂ ਤੁਹਾਨੂੰ ਲੋੜ ਆ ਤੇ ਤੁਸੀਂ ਚਾਰ ਬੰਦੇ ਉੱਥੇ ਚੱਲ ਜਾਓ ਕਮੇਟੀ ਘਰ, ਤੇ ਬਾਕੀ ਮੈਂ ਈਓ ਸਾਹਿਬ ਨਾਲ ਗੱਲ ਕਰਕੇ ਦੱਸਦਾ। ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਆ ਵੀ ਜੇਕਰ ਤੁਸੀਂ ਸਾਡੀ ਨਹੀਂ ਸੁਣਵਾਈ ਕਰਨੀ ਤਾਂ ਅਸੀਂ ਰੋਡ ਜਾਮ ਕਰ ਦੇਣਾ। ਅਸੀਂ ਨਹੀਂ ਚਾਹੁੰਦੇ ਵੀ ਲੋਕੀ ਤੰਗ ਹੋਣ, ਕਿਉਂਕਿ ਦੁਕਾਨਦਾਰ ਕਦੀ ਵੀ ਨਹੀਂ ਚਾਹੁੰਦਾ ਵੀ ਕਿਸੇ ਨੂੰ ਤੰਗ ਕਰੇ। ਪਰ ਹੁਣ ਪਾਣੀ ਸਿਰ ਤੋਂ ਲੰਘ ਚੁੱਕਾ ਵਾ ਤੇ ਆਪਾਂ 5 ਮਿੰਟ ਵੇਟ ਕਰਨੀ ਆ, ਜੇ ਤਾਂ ਕੋਈ ਆ ਗਿਆ ਤੇ ਠੀਕ ਆ, ਨਹੀਂ ਤਾਂ ਆਪਾਂ ਰੋਡ ਜਾਮ ਕਰ ਦੇਣਾ।
ਮੁਰਦਾਬਾਦ, ਮੁਰਦਾਬਾਦ! ਨਗਰ ਪੰਚਾਇਤ ਮਹਿਤਪੁਰ ਮੁਰਦਾਬਾਦ, ਮੁਰਦਾਬਾਦ! ਈਓ ਮਹਿਤਪੁਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਗਰ ਪੰਚਾਇਤ ਮਹਿਤਪੁਰ ਮੁਰਦਾਬਾਦ, ਮੁਰਦਾਬਾਦ! ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਗਰ ਪੰਚਾਇਤ ਮਹਿਤਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਗਰ ਪੰਚਾਇਤ ਮਹਿਤਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਗਰ ਪੰਚਾਇਤ ਮਹਿਤਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦੁਕਾਨਦਾਰ ਮਹਿਤਪੁਰ ਜਿੰਦਾਬਾਦ।
ਧਿਆਨ ਰੱਖੀ ਮਾੜਾ ਜਿਹਾ, ਕੋਈ ਗੱਲ ਨਹੀਂ।
ਨਗਰ ਪੰਚਾਇਤ ਮੁਰਦਾਬਾਦ, ਮੁਰਦਾਬਾਦ! ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਗਰ ਪੰਚਾਇਤ ਮਹਿਤਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਕਿ ਆ ਕੇ ਆਈ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਪੰਨੂ ਸਾਹਿਬ।
ਨਗਰ ਪੰਚਾਇਤ ਮਹਿਤਪੁਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਕਰਨ ਵਾਸਤੇ ਅੱਜ ਜਿਹੜਾ ਇੱਥੇ ਰੋਡ ਜਾਮ ਕੀਤਾ, ਮੈਂ ਕਹਿਣਾ ਚਾਹੁੰਦਾ ਮੇਰੇ ਵੀਰ, ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲੋ, ਇਹਨਾਂ ਨੂੰ ਹਿੱਲਣ ਨਹੀਂ ਦਿਆਂਗੇ ਜਾਂ ਰੋਡ ਪੱਟਣ ਦਿਆਂਗੇ, ਨਾ ਇੱਥੇ ਨੁਕਸਾਨ ਹੋਣ ਦਿਆਂਗੇ। ਇੱਥੋਂ ਟਰਾਲੀਆਂ ਪਰਾਲੀ ਦੀਆਂ ਆਉਂਦੀਆਂ, ਇੱਥੇ ਭੀੜ ਲੱਗ ਜਾਂਦੀ ਹੈ, ਸਾਨੂੰ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ। ਜੇ ਰੋਡ ਪੱਟਿਆ ਗਿਆ ਅਸੀਂ ਕੀ ਕਰਾਂਗੇ? ਦੂਸਰੀ ਗੱਲ ਇਹ ਹੈ, ਜਿਹੜੇ ਪਹਿਲਾਂ ਰੋਡ ਪੱਟੇ ਹੈ ਉਹ ਰੋਡ ਜਿਹੜੇ ਹਜੇ ਨਹੀਂ ਕੋਈ ਉਹ ਬਣੇ ਨਹੀਂ, ਹੋਰ ਪੱਟਣੇ ਸ਼ੁਰੂ ਕਰ ਦਿੱਤੇ। ਸਾਡੇ ਚੰਦ ਸਾਹਿਬ ਆਏ ਆ, ਬਹੁਤ ਧੰਨਵਾਦ ਉਹਨਾਂ ਦਾ। ਲਓ ਜੀ, ਇੱਕ ਮੈਂ ਗੀਤ ਪੇਸ਼ ਕਰ ਗਿਆ। ਹਾੜੀਆਂ ਦੇ ਹਾਣੀ ਓਏ ਸੋਹਣੀ ਦੇ
ਮਹਿਤਪੁਰ ਮੁਰਦਾਬਾਦ। ਯਾਰ ਜ਼ੋਰ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਦੁਕਾਨਦਾਰ ਏਕਤਾ ਜਿੰਦਾਬਾਦ।
ਇਸ ਸਭਾ ਦਾ ਜਿਹੜਾ ਮੈਂ ਚਾਹਾਂਗਾ ਕਿ ਉਹਨਾਂ ਨੂੰ ਇਸ ਸਭਾ ਦੇ ਵਿੱਚ ਉਹ ਗੱਲ ਨਹੀਂ ਕਰਨੀ ਚਾਹੀਦੀ, ਨਾ ਹੀ ਇਸ ਸਭਾ ਦਾ ਉਹਨਾਂ ਨੂੰ ਫਾਇਦਾ ਲੈਣਾ ਚਾਹੀਦਾ। ਅਸੀਂ ਜਿਹੜੀ ਸਾਰਿਆਂ ਨਾਲ ਸੰਬੰਧਿਤ ਮਸਲਾ ਜਿਹਦੀ ਵਜ੍ਹਾ ਕਰਕੇ ਮੈਂ ਆਇਆ ਹੈਗਾ ਇੱਥੇ ਖੜਾ, ਉਹਦੇ ਬਾਰੇ ਮੈਂ ਗੱਲ ਕਰਦਾ। ਇੱਕ ਗੱਲ ਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇਸ ਸੜਕ ਦੇ ਉੱਤੇ ਜਦੋਂ ਵੀ ਕੰਮ ਹੋਏਗਾ ਉਹ ਕੰਟੀਨਿਊਸਲੀ ਹੋਊਗਾ ਔਰ ਸਾਡੀ ਕੋਸ਼ਿਸ਼ ਇਹ ਹੈਗੀ ਹੈ ਕਿ ਕੰਮ ਨੂੰ ਕਰਨ 'ਚ ਜਿੰਨਾ ਸਭ ਤੋਂ ਘੱਟ ਟਾਈਮ ਚਾਹੀਦਾ ਓਨਾ ਅਸੀਂ ਲਾਈਏ। ਇਸ ਕਰਕੇ ਇਹਦੇ ਤੇ ਤੁਸੀਂ ਨਿਸ਼ਚਿੰਤ ਰਹੋ ਕਿ ਇਹਦੇ 'ਚ ਕੋਈ ਲੰਬਾ ਟਾਈਮ ਲਾਵਾਂਗੇ ਆਪਾਂ ਵੀ ਇੱਕ ਪਾਸੋਂ ਕੰਮ ਸ਼ੁਰੂ ਕਰਤਾ ਢਿੱਲ ਮੁੱਲ ਨਾਲ ਚੱਲ ਰਿਹਾ, ਕਦੀ ਹੋ ਗਿਆ, ਕਦੀ ਨਹੀਂ ਹੋ ਗਿਆ, ਕਦੀ ਬੰਦ ਹੋ ਗਿਆ, ਇੱਦਾਂ ਨਹੀਂ ਹੈਗਾ। ਕੰਟੀਨਿਊਸਲੀ ਕੰਮ ਕਰਨਗੇ। ਜਿਹੜੀ ਏਜੰਸੀ ਨੇ ਕੰਮ ਕਰਨਾ ਉਹਨੂੰ ਇਹਦੇ ਉਚੇਚੇ ਤੌਰ ਤੇ ਇਹਦੀ ਹਦਾਇਤ ਹੋਏਗੀ ਕਿ ਉਹ ਵਨ ਗੋ ਦੇ ਵਿੱਚ ਇੱਕ ਸਟ੍ਰੈਚ ਦੇ ਵਿੱਚ ਹੀ ਉਹ ਕੰਮ ਕਰਕੇ ਇਹਨੂੰ ਨਿਬੇੜ ਦੇਵੇ ਔਰ ਸਿਰੇ ਲਾ ਦੇਵੇ। ਨਾਲ ਦੀ ਨਾਲ ਇਹ ਵੀ ਕੋਸ਼ਿਸ਼ ਕਰਾਂਗੇ ਕਿ ਇੱਕ ਸਾਈਡ ਤੋਂ ਰਸਤਾ ਚੱਲਦਾ ਰਹੇ, ਇਹ ਨਹੀਂ ਹੈ ਕਿ ਬਿਲਕੁਲ ਹੀ ਬੰਦ ਹੋ ਜਾਵੇ। ਇਸ ਕਰਕੇ ਤੁਸੀਂ ਇਸ ਗੱਲ ਤੇ ਤਾਂ ਨਿਸ਼ਚਿੰਤ ਰਹੋ ਕਿ ਇਹ ਜਦੋਂ ਵੀ ਆਪਾਂ ਕੰਮ ਸਟਾਰਟ ਕਰਾਂਗੇ ਇਹਨੂੰ ਜਿੰਨਾ ਘੱਟ ਤੋਂ ਘੱਟ ਜਲਦੀ ਹੋਇਆ ਉਨੀ ਜਲਦੀ ਆਪਾਂ ਕਰਾਵਾਂਗੇ। ਇੱਕ ਇਹਨਾਂ ਨੇ ਗੱਲ ਇੱਥੇ ਕੀਤੀ ਸੀਗੀ ਆਪਣੇ ਸੀਗੇ ਜਿਹੜੇ ਪਹਿਲਾਂ ਪੀਟਰ ਸਾਹਿਬ ਨੇ ਗੱਲ ਕੀਤੀ ਸੀਗੀ ਕਿ ਇੱਕ ਸਾਂਝੀ ਮੀਟਿੰਗ ਬੁਲਾਈ ਜਾਵੇ। ਜਿਹੜੀ ਸਾਂਝੀ ਮੀਟਿੰਗ ਹੈ ਉਹਦੇ ਬਾਰੇ ਮੈਂ ਐਸਡੀਐਮ ਸਾਹਿਬ ਨੂੰ ਦੱਸ ਦਿੰਦਾ ਵਾਂ, ਅੱਜ ਦੀ ਜੋ ਗੱਲ ਹੋਈ ਹੈ ਉਹਦੇ ਤੇ ਉਹ ਮੀਟਿੰਗ ਕਾਲ ਕਰ ਲੈਣਗੇ, ਜਿਹੜੇ ਵੀ ਸੰਬੰਧਿਤ ਮਹਿਕਮੇ ਨੇ ਤੁਹਾਨੂੰ ਵੀ ਉਹਦੇ 'ਚ ਕਾਲ ਕਰ ਲੈਣਗੇ। ਜਿਹੜੀ ਤਰੀਕ ਉਹ ਦੇਣਗੇ ਉਸ ਤਰੀਕ ਨੂੰ ਉੱਥੇ ਮੀਟਿੰਗ ਹੋ ਜਾਊਗੀ ਔਰ ਜੋ ਵੀ ਉਹ ਨਿਰਦੇਸ਼ ਦੇਣਗੇ, ਜੋ ਵੀ ਉਹਦਾ ਸੋਲੂਸ਼ਨ ਹੋਏਗਾ, ਹੱਲ ਹੋਏਗਾ, ਉਹ ਉੱਥੇ ਹੋ ਜਾਏਗਾ। ਜਿਹੜੇ ਸਾਰੇ ਮਹਿਕਮਿਆਂ ਨਾਲ ਸੰਬੰਧਿਤ ਹੈਗੇ, ਚਾਹੇ ਉਹ ਬਿਜਲੀ ਵਾਲੇ ਹੈਗੇ, ਚਾਹੇ ਉਹ ਮਾਰਕੀਟ ਕਮੇਟੀ ਵਾਲੇ ਹੈਗੇ, ਚਾਹੇ ਸੀਵਰੇਜ ਬੋਰਡ ਹੈ ਜਾਂ ਕੋਈ ਹੋਰ ਹੈਗੇ ਆ। ਜਿਹੜਾ ਮੇਰੇ ਪੱਧਰ ਦਾ ਮਸਲਾ ਹੈਗਾ ਉਹ ਮੈਂ ਆਪ ਆ ਗਿਆ ਹੈਗਾ, ਹਾਜ਼ਰ ਹੈਗਾ ਮੈਂ।
ਜਿਹੜਾ ਤੁਸੀਂ ਆਪਾਂ ਜਦੋਂ ਕਿਸੇ ਨੂੰ ਓਪਰਾ ਕਰਕੇ ਦੇਖਦੇ ਹਾਂ, ਫਿਰ ਸਾਨੂੰ ਲੱਗਦਾ ਕਿ ਇਹ ਬੰਦਾ ਸਾਡੇ ਨਾਲ ਗਲਤ ਕਰ ਰਿਹਾ ਜਾਂ ਸਾਡੇ ਨਾਲ ਨਜਾਇਜ਼ ਕਰ ਰਿਹਾ। ਐਸਾ ਕੁਝ ਨਹੀਂ ਹੈ, ਸਾਡਾ ਕੁਝ ਵਿਅਕਤੀਗਤ ਨਹੀਂ ਹੁੰਦਾ ਕਦੀ ਵੀ। ਅਸੀਂ ਆਪਣੀ ਜੌਬ ਕਰਦੇ ਪਏ ਹਾਂ, ਆਪਣਾ ਕੰਮ ਕਰ ਰਹੇ ਹਾਂ। ਜਿਹੜੀਆਂ ਤੋਂ ਆਪਣੀ ਮੈਂ ਇੱਥੋਂ ਕਰੀਬ ਕਰੀਬ ਡੇਲੀ ਲੰਘਣਾ, ਆਪਾਂ ਨੂੰ ਪਤਾ ਹੈ ਕਿ ਇੱਥੇ ਤਕਰੀਬਨ ਦੋਨੋਂ ਸਿਰੇ ਹੀ ਜੁੜੇ ਹੋਏ ਹੁੰਦੇ ਆ ਟ੍ਰੈਫਿਕ ਦੇ, ਮਤਲਬ ਇੰਨੀ ਭੀੜ ਹੁੰਦੀ ਹੈ। ਪਹਿਲਾਂ ਅੱਗੇ ਇੱਕ ਰੇਹੜੀ, ਫਿਰ ਦੋ ਰੇਹੜੀ, ਫਿਰ ਤਿੰਨ ਰੇਹੜੀ, ਇੱਧਰਲੇ ਪਾਸੇ ਨੂੰ ਤਿੰਨ ਤਿੰਨ ਚਾਰ ਚਾਰ, ਵਿੱਚ ਸਕੂਟਰ ਲੱਗਾ, ਵਿੱਚ ਕਾਰ ਖੜੀ। ਆਪਾਂ ਨੂੰ ਸਾਰਿਆਂ ਨੂੰ ਉਹਦੀ ਦਿੱਕਤ ਆਉਂਦੀ ਹੈ। ਜੇ ਆਪਾਂ ਮਸਲਾ ਨਹੀਂ ਹੱਲ ਕਰਦੇ, ਆ ਪੱਤਰਕਾਰ ਭਾਈਚਾਰਾ ਬੈਠਾ ਹੈ, ਮੈਨੂੰ ਪਤਾ ਵੀ ਇਹਦੇ ਵਿੱਚ ਕਿੰਨੇ ਵੱਡੇ ਪੱਧਰ ਦਾ ਇਸ ਗੱਲ ਦਾ ਹੀ ਰੋਸ ਹੋਇਆ ਸੀ ਕਿ ਲੋ ਜੀ ਦਫ਼ਤਰਾਂ ਵਾਲੇ ਮਿਲੇ ਹੋਏ ਨੇ, ਦਫ਼ਤਰ ਵਾਲਾ ਤਾਂ ਕੋਈ ਕਾਰਵਾਈ ਨਹੀਂ ਕਰਦੇ, ਅੱਖ ਮੂੰਦ ਕੇ ਉੱਧਰ ਨੂੰ ਚਲੇ ਜਾਂਦੇ, ਕੁਛ ਨਹੀਂ ਕਰਦੇ। ਆਪਾਂ ਦੋਨਾਂ ਪਾਸਿਆਂ ਨੂੰ ਦੇਖਣਾ ਹੁੰਦਾ। ਕਿਰਪਾ ਕਰਕੇ ਇਸ ਮਾਮਲੇ ਦੇ ਵਿੱਚ ਤੁਸੀਂ ਸਹਿਯੋਗ ਦਿਓ। ਜਿੰਨੀ ਤੁਹਾਡੀ ਜਗ੍ਹਾ ਹੈਗੀ ਹੈ, ਜਿੰਨਾ ਤੁਹਾਡਾ ਆਪਣਾ ਅਧਿਕਾਰ ਖੇਤਰ ਹੈਗਾ, ਉਹਦੇ ਵਿੱਚ ਰਹੋ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਅਸੀਂ ਕੋਈ ਤੁਹਾਡੇ ਵੈਰੀ ਥੋੜ੍ਹਾ ਹੈਗੇ ਹਾਂ। ਆਪਾਂ ਤੁਹਾਡੇ ਸਹਿਯੋਗ ਵਾਸਤੇ, ਤੁਹਾਨੂੰ ਸੇਵਾ ਦੇਣ ਵਾਸਤੇ ਆਏ ਹੋਏ ਹਾਂ ਇੱਥੇ। ਇਸ ਕਰਕੇ ਤੁਸੀਂ ਕਿਰਪਾ ਕਰਕੇ ਜਿੰਨੀ ਦੁਕਾਨ ਦੇ ਅੰਦਰ ਤੁਹਾਡੀ ਜਗ੍ਹਾ ਹੈਗੀ ਹੈ, ਜ਼ਿਆਦਾ ਚੰਗਾ ਤਾਂ ਹੈਗਾ ਦੁਕਾਨ ਦੇ ਅੰਦਰ ਉਹਨੂੰ ਵਰਤਿਆ ਜਾਵੇ ਦੁਕਾਨ ਨੂੰ। ਪਰ ਚਲੋ ਜੇ ਥੋੜ੍ਹਾ ਬਹੁਤਾ ਅੱਗੇ ਹੋ ਵੀ ਜਾਂਦਾ, ਮਤਲਬ ਨੇੜੇ ਨੇੜੇ ਜੇ ਕਰਕੇ 1-2 ਫੁੱਟ ਦੇ ਵਿੱਚ ਵਿੱਚ ਹੋ ਜਾਂਦਾ ਤਾਂ ਉਹ ਉਹਨਾਂ ਕੁ ਬਰਦਾਸ਼ਤ ਹੋ ਜਾਂਦਾ। ਪਰ ਜਦੋਂ ਦੁਕਾਨਦਾਰ ਨੇ ਅੱਗੇ ਰੇਹੜੀ ਵੀ ਲਵਾਈ ਹੁੰਦੀ, ਮੈਂ ਨਾਂ ਨਹੀਂ ਲੈਂਦਾ, ਦੁਕਾਨਦਾਰ ਨੇ ਅੱਗੇ ਸਮਾਨ ਰੱਖਿਆ ਪਹਿਲਾਂ ਤਾਂ 7-8 ਫੁੱਟ, ਪੀਲੀ ਪੱਟੀ ਪਿੱਛੇ ਰਹਿ ਗਈ ਹੋਈ, ਪੀਲੀ ਪੱਟੀ ਨੂੰ ਉਹਨੇ ਆਪਣਾ ਅਧਿਕਾਰ ਮੰਨ ਲਿਆ ਕਿ ਇਹ ਤਾਂ ਮੇਰੇ ਕੋਲ ਹੈਗਾ ਹੀ ਹੈਗਾ, ਉਸ ਤੋਂ ਬਾਅਦ ਮੈਂ ਅੱਗੇ ਜਾਂਦਾ ਵਾਂ। ਫਿਰ ਅੱਗੇ ਰੇਹੜੀ ਲਵਾਈ ਹੋਈ ਆ, ਉਹ ਰੇਹੜੀ ਸਾਰਿਆਂ ਨੂੰ ਪਤਾ ਉਸ ਕਹਾਣੀ ਦਾ, ਰੇਹੜੀਆਂ ਦਾ, ਵੀ ਰੇਹੜੀਆਂ ਦੁਕਾਨ ਵਾਲਾ ਕਿਉਂ ਲਵਾਉਂਦਾ ਅੱਗੇ। ਉਹਦੇ ਅੱਗੇ ਫਿਰ ਉਹਨੇ ਰੇਹੜੀ ਵਾਲੇ ਨੇ ਅੱਗੋਂ ਇੱਕ ਹੋਰ ਰੇਹੜੀ ਪਰੇ ਖੜ੍ਹੀ ਕੀਤੀ ਹੈ, ਉਹ ਵੀ ਉਹਨੂੰ ਵੀ ਉਹ ਵੀ ਅਟੈਂਡ ਕਰਦਾ ਪਿਆ। ਇੱਦਾਂ ਦੀ ਸਥਿਤੀ ਦੇ ਵਿੱਚ ਜੇ ਆਪਾਂ ਇੱਕ ਦੂਜੇ ਨੂੰ ਸਹਿਯੋਗ ਨਹੀਂ ਦਿਆਂਗੇ, ਜੇ ਸ਼ਹਿਰ ਵਾਸੀ ਸਹਿਯੋਗ ਨਹੀਂ ਦੇਣਗੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਕਿੱਦਾਂ ਕੰਮ ਚਲਾਏਗਾ? ਇਹ ਸਾਡਾ ਆਪਣਾ ਹੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਹੀ ਫਾਇਦਾ ਹੁੰਦਾ ਇੱਥੋਂ ਜੇ ਖੁੱਲ੍ਹੀ ਜਗ੍ਹਾ ਹੋਏਗੀ, ਜੇ ਮਾੜਾ ਮੋਟਾ ਜਗ੍ਹਾ ਲੰਘਣ ਨੂੰ ਹੋਏਗੀ, ਖੁੱਲ੍ਹੀ ਸਪੇਸ ਹੋਏਗੀ। ਤਾਂ ਇਸ ਕਰਕੇ ਇਹਦੇ 'ਚ ਕਿਰਪਾ ਕਰਕੇ ਸਹਿਯੋਗ ਦਿਓ। ਜੇ ਤੁਸੀਂ ਆਪਣੇ ਆਪ ਕਰ ਲਓ, ਸਾਨੂੰ ਕੋਈ ਸ਼ੌਂਕ ਨਹੀਂ, ਆਪਣੇ ਕੋਲ ਕਿਹੜਾ ਕੋਈ ਇੰਨਾ ਵੀ ਸਾਨੂੰ ਕੀ ਇਹਦੇ 'ਚੋਂ ਮਿਲਦਾ, ਆਪਾਂ ਇੰਨੀ ਜਦੋਜਹਿਦ ਕਰੀਏ। ਇਹ
ਸਰ ਜੀ, ਜਿਹਦੇ ਜਿਹਦੇ ਬਾਹਰ ਨਾ ਰੇਹੜੀਆਂ ਲੱਗਦੀਆਂ, ਉਹਨਾਂ ਨੂੰ ਵੀ ਇੱਕ ਇੱਕ ਨੋਟਿਸ ਦੇਣਾ ਚਾਹੀਦਾ ਨਾ ਵੀ ਤੁਸੀਂ ਮਤਲਬ ਕਹਿੰਦਾ ਇੰਨਾ ਜ਼ਿਆਦਾ ਬਰਾਬਰ ਕਰਕੇ ਕਿਉਂ ਰੋਡ ਤੇ ਲਵਾਉਂਦੇ।
ਰੇਹੜੀਆਂ ਦਾ ਸੁਣ ਲਓ, ਜਿਹੜੀਆਂ ਅਨਲਾਇਸੈਂਸਡ ਰੇਹੜੀਆਂ ਨੇ, ਜਿਨ੍ਹਾਂ ਦੇ ਕੋਲੇ ਕਾਗਜ਼ ਪੱਤਰ ਨਹੀਂ ਹੈਗਾ, ਉਹ ਰੇਹੜੀਆਂ ਸਾਰੀਆਂ ਚੱਕੀਆਂ ਜਾਣੀਆਂ ਨੇ। ਤੁਹਾਡੀ ਜਾਣਕਾਰੀ 'ਚ ਲਿਆ ਰਹੇ।
ਅਸੀਂ ਇੱਥੋਂ ਦੇ ਵਸੀਨੇ ਆ, ਅਸੀਂ ਇੱਥੇ ਲਾ ਸਕਦੇ ਜੀ।
ਮੈਂ ਚਾਹਾਂਗਾ ਕਿ ਜੇ ਇੱਕ ਮਿੰਟ, ਜਿਹੜੇ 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 ਰੇਹੜੀਆਂ ਵਾਲੇ ਇੱਥੇ ਸੁਣ ਰਹੇ ਨੇ, ਜਿਨ੍ਹਾਂ ਰੇਹੜੀਆਂ ਕੋਲੇ ਕਾਗਜ਼ ਪੱਤਰ ਨਹੀਂ ਹੈਗਾ, ਲਾਇਸੈਂਸ ਨਹੀਂ ਹੈਗੀਆਂ, ਉਹ ਰੇਹੜੀਆਂ ਆਪ ਹੀ ਨਾ ਲਾਉਣ। ਕੱਲ੍ਹ ਨੂੰ ਚੱਕ ਕੇ ਲੈ ਜਾਣਗੇ, ਫਿਰ ਉਹਨਾਂ ਨੇ ਕਹਿਣਾ ਜੀ ਸਾਡੀ ਰੇਹੜੀ ਚੱਕ।
ਫਿਰ ਦੂਜਾ ਨੰਬਰ ਸਰ ਜੀ, ਰੇਹੜੀ ਦਾ ਮਤਲਬ ਤਾਂ ਚਲੋ ਚੱਲਦੀ ਫਿਰਦੀ ਆ ਨਾ, ਫਿਰ ਪੱਕਾ ਠਈਆ ਬਣ ਜਾਂਦਾ ਆ।
ਹਾਂਜੀ ਹਾਂਜੀ ਜੀ ਜੀ
ਫਿਰ ਦੂਜਾ ਜਿਹੜੇ ਹੁਣ ਮੰਨ ਕੇ ਚੱਲੋ ਨਾ ਪਹਿਲੇ ਤੋਂ ਮਤਲਬ ਕਹਿੰਦਾ ਇੱਥੇ ਦੁਕਾਨਦਾਰ ਕੰਮ ਕਰਦੇ ਆ, ਉਹਨਾਂ ਨੂੰ ਇਹ ਮੁਸ਼ਕਲਾਂ ਦਾ ਕਰਕੇ ਸਮਾਨ ਬਾਹਰ ਕੱਢਣਾ ਪੈਂਦਾ ਸਰ।
ਮੈਂ ਇਹ ਗੱਲ ਸਮਝਣਾ, ਦੁਕਾਨਦਾਰਾਂ ਦੀਆਂ ਆਪਣੀਆਂ ਦਿੱਕਤਾਂ ਹੈਗੀਆਂ, ਉਹ ਵੀ ਮੈਨੂੰ ਪਤਾ ਹੈ, ਪਰ ਮੈਨੂੰ ਇਹ ਪਤਾ ਹੈ ਵੀ ਪੱਕੇ ਮੈਂ ਉਸ ਦਿਨ ਦੇਖਿਆ ਸੀ ਇੱਥੇ ਪੱਕੇ ਜਨਰੇਟਰ ਬਾਹਰ ਲਾਏ ਆ, ਮਤਲਬ ਟਰਾਲੀ ਟਰਾਲੀ ਜਿਹੜੇ ਜਨਰੇਟਰ ਆ ਪੱਕੇ ਰੱਖੇ ਸੜਕ ਦੇ ਉੱਤੇ ਬਾਹਰ ਹੀ।
ਕੈਪੀਟਲ ਬੈਂਕ ਦੇ ਸਾਹਮਣੇ ਦੇਖੋ ਤੁਸੀਂ ਇੱਕ ਲਾਈਨ
ਤੁਸੀਂ ਇਹ ਦੱਸੋ ਵੀ ਉਹ ਕਿੰਨੇ ਕੁ ਜਾਇਜ਼ ਹੈਗੇ ਆ। ਇਸੇ ਤਰ੍ਹਾਂ ਜਿਹੜਾ ਰੇਹੜੀ ਵਾਲਾ, ਜਿਵੇਂ ਤੁਸੀਂ ਕਿਹਾ ਕਿ ਰੇਹੜੀ ਵਾਲੇ ਦਾ ਮਕਸਦ ਹੀ ਇਹ ਹੁੰਦਾ ਵੀ ਕਦੀ ਇੱਥੇ ਖਲੋ ਗਿਆ, ਕਦੀ ਉੱਥੇ ਖਲੋ ਗਿਆ, ਕਦੀ ਉੱਧਰ ਚਲਾ ਗਿਆ। ਪਰ ਪਰ ਰੇਹੜੀਆਂ ਜਿਹੜੇ ਨੇ, ਰੇਹੜੀਆਂ ਵਾਲੇ ਜਿਹੜੇ ਨੇ, ਰੇਹੜੀਆਂ ਵਾਲਿਆਂ ਨੂੰ ਵੀ ਮੈਂ ਬੇਨਤੀ ਕਰਦਾ, ਸੁਣ ਲੈਣ ਮੇਰੀ ਬੇਨਤੀ, ਜਾਂ ਤਾਂ ਆਪਣਾ ਲਾਇਸੈਂਸ ਬਣਾ ਲੈਣ, ਉਹਨਾਂ ਨੂੰ ਜਗ੍ਹਾ ਦੇਵਾਂਗੇ ਇੱਕ ਜਗ੍ਹਾ ਤੇ ਟਿਕਣ, ਤੇ ਜਾਂ ਫਿਰ ਉਹ ਆਪਣੇ ਆਪ ਹੀ ਹਟ ਜਾਣ। ਅਦਰਵਾਈਜ਼ ਸਾਡੇ ਕੋਲ ਕੋਈ ਚਾਰਾ ਨਹੀਂ ਹੈ ਜੋ ਰੁਕਾਵਟ ਪੈਦਾ ਕਰਨਗੇ ਤਾਂ।
ਈਓ ਸਾਹਿਬ, ਇੱਕ ਆਹ ਮੂੰਗਫਲੀ ਵਾਲੇ ਬੜੇ ਤੰਗ ਕਰਦੇ ਜੋ ਸਾਰੇ ਗਾਂਹ ਹੋਏ ਪਏ।
ਹਾਂਜੀ, ਜਿਹੜੀਆਂ ਇੱਕ ਨਾ ਉਹ ਉਹਨਾਂ ਨੇ ਭੁੰਜੇ ਹੀ ਲਾਏ ਹੋਏ ਨੇ, ਜਿੱਦਾਂ ਉਹ ਚੁੱਲ੍ਹਾ ਜਿਹਾ ਬਣਾ ਕੇ, ਮੈਂ ਦੇਖਿਆ ਤਿੰਨ ਚਾਰ ਜਗ੍ਹਾ ਤੇ ਹੀ ਇੱਥੋਂ ਲੰਘਦੇ ਜਦੋਂ ਮੂੰਗਫਲੀ ਵਾਲਿਆਂ ਦੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਉਹ ਉਹਨਾਂ ਨੂੰ ਕਹਿ ਦਿੱਤਾ ਹੈਗਾ ਉਸ ਦਿਨ ਵੀ, ਵੈਸੇ ਉਹਨਾਂ ਦਾ ਉਹ ਭੱਠੀ ਜਿਹੀ ਤੋੜੀ ਸੀਗੀ, ਹੁਣ ਉਹਨਾਂ ਨੂੰ ਕਹਿ ਦਿੱਤਾ, ਬੰਦੇ ਸਾਡੇ ਅੱਜ ਵੀ ਕਹਿ ਕੇ ਆਉਣਗੇ, ਜੋ ਨਹੀਂ ਹਟਣਗੇ ਫਿਰ ਜ਼ਬਰਦਸਤੀ ਕੀ ਕਰਾਂਗੇ ਉਹਨਾਂ ਦਾ।
ਇਹ ਇਹਨਾਂ ਨੂੰ ਕਹਿ ਉਹਨਾਂ ਨੂੰ।
ਤੇ ਇੱਕ ਮੇਨ ਗੱਲ ਜੀ, ਬੱਸਾਂ ਬੱਸ ਸਟੈਂਡ ਦੀ ਲਵਾਓ ਜੀ, ਜਾਮ ਲੱਗਣ ਦਾ ਤਾਂ ਕਾਰਨ ਹੀ ਇਹ ਹੈ ਜੀ।
ਜਿਹੜੀ ਬੱਸ ਸਟੈਂਡ ਦੀ ਗੱਲ ਹੈਗੀ ਹੈ, ਬੱਸ ਸਟੈਂਡ ਦੇ ਵਿੱਚੋਂ ਇਹ ਹੈਗਾ ਕਿ ਜਿਹੜੀਆਂ ਬੱਸ ਦੋ ਤਰ੍ਹਾਂ ਦੇ ਹੈਗੇ ਉਹਦੇ 'ਚ, ਕੁਝ ਉਹ ਬੱਸਾਂ ਨੇ ਜਿਹੜੀਆਂ ਬੱਸਾਂ ਜਾਂਦੀਆਂ ਨੇ ਇੱਥੋਂ ਲੰਘ ਕੇ ਚਲੀਆਂ ਜਾਂਦੀਆਂ, ਉਹ ਤਾਂ ਉੱਥੇ ਸਾਈਡ ਤੇ ਬ੍ਰੇਕ ਮਾਰ ਕੇ ਰੁਕ ਕੇ ਚਲੀਆਂ ਜਾਂਦੀਆਂ ਨੇ। ਜਿਹੜੀਆਂ ਮਿੰਨੀ ਬੱਸਾਂ ਨੇ ਜਾਂ ਛੋਟੀਆਂ ਬੱਸਾਂ ਨੇ ਜਿਹੜੀਆਂ ਇੱਥੇ ਰੁਕਦੀਆਂ ਜਾਂ ਇੱਥੋਂ ਜਾਂਦੀਆਂ ਕਿਤੇ, ਉਹਨਾਂ ਬੱਸਾਂ ਨੂੰ ਆਪਾਂ ਅੰਦਰ ਕਰਾ ਰਹੇ ਹੈਗੇ ਆ, ਉਹ ਕਰਵਾ ਦਿੰਦੇ ਹਾਂ, ਵਾਜਬ ਗੱਲ ਹੈਗੀ ਤੁਹਾਡੀ। ਅੰਦਰ ਰੁਕ ਕੇ ਉੱਥੋਂ ਜਾਣ ਬੱਸਾਂ ਜਿਹੜੀਆਂ।
ਸਾਡੇ ਸ਼ਹਿਰ
5 ਮਿੰਟ ਬੱਸ ਰੁਕਦੀ ਵੱਡੀ ਜਿਹੜੀ ਆਉਂਦੀ ਆ, ਉਹਨੇ ਨਾਲ ਹੀ ਸ਼ਹਿਰ ਦੇ ਵਿੱਚ ਗਲੀ ਤੇ ਮਲੀ ਮੱਚ ਜਾਂਦੀ।
ਚਲੋ ਉਹਨਾਂ ਨੂੰ ਇੱਦਾਂ ਹੈਗਾ, ਉਹਨਾਂ ਨਾਲ ਵੀ ਜਿਹੜੇ ਟਰਾਂਸਪੋਰਟ ਵਿਭਾਗ ਨਾਲ ਵੀ ਗੱਲ ਕਰ ਲੈਂਦੇ, ਇੱਥੇ ਬੰਦਾ ਲਗਾ ਦਿੰਦੇ ਹਾਂ, ਉਹ ਬੰਦਾ ਕੋਸ਼ਿਸ਼ ਕਰੂਗਾ ਕਿ ਉੱਧਰੋਂ ਦੀ ਲੰਘ ਕੇ ਜਾਣ।
ਸਾਡੇ ਈਓ ਸਾਹਿਬ, ਈਓ ਸਾਹਿਬ ਬੇਨਤੀ ਇਹ ਆ ਵੀ ਕਿਸੇ ਨੂੰ ਮਾਰਨ ਨਾਲ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਜੀ ਜੀ,
ਹੁਣ ਕੋਈ ਦੁਕਾਨਦਾਰ ਕੋਲ ਸੌਦਾ ਲੈਣ ਆਉਂਦਾ, ਉਹਦਾ ਵੀ ਪੁਲਿਸ ਚਲਾਨ ਜੀ, ਕੋਈ ਦਵਾਈ ਲੈਣ ਆਇਆ ਉਹਦਾ ਵੀ ਚਲਾਨ ਜੀ। ਤੁਸੀਂ ਅਗਲੇ ਨੂੰ ਕਹੋ ਵਿੱਚ ਡਰਾਈਵਰ ਬੈਠੇ ਕਿੱਦਾਂ ਚਲਾਨ ਹੋ ਜਾਊਗਾ ਜੀ? ਜਦੋਂ ਦੁਕਾਨਦਾਰ ਬੋਲਦਾ ਫੇਰ ਤੁਸੀਂ ਕਹਿੰਦੇ ਜੀ ਸਾਡੇ ਨਾਲ ਮਿਸਬਿਹੇਵ ਹੋ ਗਿਆ ਜੀ। ਦੱਸੋ ਉਹਦੇ ਵਿੱਚ ਸਾਡੀ ਗਲਤੀ ਕੀ ਹੈ?
ਚਲੋ ਉਹ ਵੀ ਜੇ ਕਿਸੇ ਦਾ ਕੋਈ ਗਲਤ ਹੋਇਆ।
ਨਾਨਕਸਰ ਸਾਡਾ ਜੀ, ਦੇਖੋ ਭਾਜੀ ਮੇਰੀ ਗੱਲ ਸੁਣੋ, ਨਾਨਕਸਰ ਸਾਡੇ ਨਾਨਕ, ਇੱਕ ਮਿੰਟ ਭਾਜੀ, ਨਹੀਂ ਨਹੀਂ ਭਾਜੀ ਗੱਲ ਤਾਂ ਕਰਨ ਦਿਓ।
ਉਹ ਪੁਲਿਸ ਮਾਮਲਾ ਯਾਰ। ਮਾਈਕ 'ਚ ਬੋਲੋ ਭਾਜੀ, ਮਾਈਕ 'ਚ।
ਦੇਖੋ ਨਾਨਕਸਰ ਸਾਡੇ ਸ਼ਹਿਰ ਦੀ ਹੱਬ ਆ, ਜਿੱਥੇ ਲੋਕੀ ਮੱਥਾ ਟੇਕਣ ਆਉਂਦੇ ਆ, ਟੂਰਿਸਟ ਆਉਂਦੇ ਆ ਤੇ ਸਾਡਾ ਬਾਜ਼ਾਰ ਚੱਲਦਾ। ਤੇ ਇਹਨਾਂ ਨੇ ਪੁਲਿਸ ਮਹਿਕਮੇ ਨੇ ਇੰਨਾ ਕੁ ਉਹਨਾਂ ਨੂੰ ਤੰਗ ਕਰਤਾ, ਉਹ ਬਾਜ਼ਾਰ 'ਚ ਆਉਣੋਂ ਹੀ ਹਟ ਗਏ। ਹੁਣ ਦੱਸੋ ਵੀ ਦੁਕਾਨਦਾਰ ਜਾਵੇ, ਅਸੀਂ ਤਾਂ ਸਾਰਾ ਸਾਲ ਉਡੀਕੀ ਦਾ ਵੀ ਲੋਕੀ ਆਉਣ ਤਾਂ ਸਾਡੇ ਕੋਲ ਗਾਹਕ ਆਵੇ, ਤੇ ਇਹਨਾਂ ਨੇ ਤਾਂ ਲੋਕਾਂ ਦੀ ਦਵਾਈ ਲੈਣੀ ਵੀ ਔਖੀ ਕੀਤੀ ਹੋਈ ਹੈ ਜੀ। ਹੁਣ ਜਦੋਂ ਅਸੀਂ ਦੁਕਾਨਦਾਰ ਉੱਠ ਕੇ ਬੋਲਦੇ ਆ ਤੇ ਫੇਰ ਇਹ ਕਹਿੰਦੇ ਜੀ ਸਾਡੇ ਨਾਲ ਮਿਸਬਿਹੇਵ ਹੋ ਗਿਆ ਜੀ। ਜਿਹਦਾ 2000 ਦਾ ਚਲਾਨ ਹੋਣਾ ਉਹ ਕਹਿੰਦਾ ਦੁਕਾਨਦਾਰ ਕਰਕੇ ਤੇਰਾ 10,000 ਦਾ ਹੋ ਗਿਆ। ਹੁਣ ਤੁਸੀਂ ਦੱਸੋ ਜੀ ਦੁਕਾਨਦਾਰ ਕਿੱਥੇ ਜਾਵੇ? ਜਿਹਦੇ ਮੂਹਰੇ ਜੇ ਦੇਖੋ ਜੀ, ਜਦੋਂ ਤਾਂ ਵਗਾਰਾਂ ਪੈਂਦੀਆਂ ਉਦੋਂ ਦੁਕਾਨਦਾਰ ਬੰਦਾ ਗੁੱਡ ਹੋ ਗਿਆ ਜੀ, ਤੇ ਜਦੋਂ ਮਾਰਨਾ ਤੇ ਉਦੋਂ ਵੀ ਦੁਕਾਨਦਾਰ ਨੂੰ ਗੋਡੇ ਥੱਲੇ ਲਾਓ ਵੀ ਇਹ ਬੋਲਦਾ ਕਿੱਦਾਂ ਪਿਆ। ਈਓ ਸਾਹਿਬ ਇਦਾਂ ਨਹੀਂ ਹੁੰਦਾ, ਜਿਹੜਾ ਤੁਹਾਨੂੰ ਹਰ ਗੱਲ ਦਾ ਪਤਾ ਵੀ ਸ਼ਹਿਰ 'ਚ ਕਿੱਥੇ ਕੀ ਹੋ ਰਿਹਾ, ਇੰਨਾ ਕੋਈ ਜਿਹੜਾ ਇੰਨੇ ਉੱਚੇ ਪਦਵੀ ਤੇ ਬੈਠਾ ਨਾ ਜੀ, ਉਸ ਬੰਦੇ ਨੂੰ। ਹਾਂਜੀ, ਤੇ ਇੱਕ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜਿੱਥੇ ਸਾਇਰਨ ਦੀ ਲੋੜ ਆ ਉੱਥੇ ਹੀ ਮਾਰੋ। ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਐਂਬੂਲੈਂਸ ਆ ਕਿ ਪੁਲਿਸ ਆ ਜੀ। ਗੱਲ ਤਾਂ ਇਹ ਆ, ਜਦ ਤੁਸੀਂ ਸਾਇਰਨ ਮਾਰਤਾ, ਅਗਲੇ ਨੇ ਗੱਡੀ ਗਾਂਹ ਪਿਛਾਂਹ ਕਰਨ ਲੱਗਾ, ਤੁਸੀਂ ਫੇਰ ਆ ਕੇ ਉਹਦੀ ਧੌਣ ਤੇ ਗੋਡਾ ਰੱਖਦੇ ਆ।
ਰਾਤ ਦੇ 12-12 ਵਜੇ ਤੱਕ ਚੱਲਦੇ ਆ।
ਜਦ ਵਿੱਚ ਬੰਦਾ ਬੈਠਾ ਫੇਰ ਕਿੱਦਾਂ ਚਲਾਨ ਹੋ ਜਾਊਗਾ ਜੀ? ਜੇ ਅਸੀਂ ਕਹਿੰਦੇ ਆ ਫੇਰ ਕਹਿੰਦੇ ਦੁਕਾਨਦਾਰ ਮਿਸਬਿਹੇਵ ਕਰਦਾ ਜੀ। ਇਸ ਕਰਕੇ ਸਾਡੀ ਬੇਨਤੀ ਆ, ਸਾਡੇ ਇਕੱਠੇ ਹੋਣ ਦਾ ਕਾਰਨ ਇਹੀ ਆ ਵੀ ਦੁਕਾਨਦਾਰ ਨੂੰ ਨਾ ਮਾਰੋ। ਲੋਕੀ ਬਾਹਰ ਜਾ ਕੇ ਤਾਂ ਹੀ ਨਹੀਂ ਵਾਪਸ ਆਉਂਦੇ ਪਏ ਜੀ, ਆਪਣੀਆਂ ਨੀਤੀਆਂ ਕਰਕੇ ਜੀ।
ਦੁਕਾਨਦਾਰ ਨਾਲ ਗੁੰਡਾ ਗਰਦੀ ਨਾ ਕਰੋ।
ਜਿਹੜਾ ਦੁਕਾਨ ਦੇਖੋ, ਦੁਕਾਨਾਂ ਵਾਲਿਆਂ ਦੀਆਂ ਬਹੁਤ ਸਾਰੀਆਂ ਗੱਲਾਂ ਵਾਜਬ ਹੈਗੀਆਂ ਨੇ, ਪਰ ਕੁਝ ਗੱਲਾਂ ਐਸੀਆਂ ਹੈਗੀਆਂ ਜਿਹੜੀਆਂ ਕਿਸੇ ਕਿਸੇ ਪ੍ਰਸ਼ਾਸਨ ਦਾ ਕੋਈ ਵੀ ਡਿਪਾਰਟਮੈਂਟ ਹੈਗਾ, ਚਾਹੇ ਉਹ ਪੁਲਿਸ ਹੈ, ਚਾਹੇ ਉਹ ਅਸੀਂ ਹੈ, ਚਾਹੇ ਕੋਈ ਹੋਰ ਹੈਗਾ, ਕਿਸੇ ਨੂੰ ਕੋਈ ਵਿਅਕਤੀਗਤ ਦਿਲਚਸਪੀ ਨਹੀਂ ਹੁੰਦੀ ਕਿ ਕਿਸੇ ਕੋਲੇ ਜਾ ਕੇ ਕਿਸੇ ਨੂੰ ਕੋਈ ਤੰਗ ਕਰੇ। ਉਹ ਜਦੋਂ ਕੋਈ ਇਦਾਂ ਦੀ ਵਾਇਲੇਸ਼ਨ ਆਉਂਦੀ ਹੈ, ਜਦੋਂ ਇਦਾਂ ਦੀ ਕੋਈ ਸਥਿਤੀ ਬਣਦੀ ਹੈ, ਉਦੋਂ ਹੀ ਇਹ ਹੁੰਦਾ। ਮੈਂ ਸਬੱਬ ਨਾਲ ਤੁਸੀਂ ਇਕੱਠੇ ਹੋਏ ਹੋ, ਤੁਹਾਨੂੰ ਸਭ ਨੂੰ ਬੇਨਤੀ ਕਰ
ਬੰਦ ਹੋ ਗਿਆ।
ਹੈਲੋ, ਤੁਹਾਨੂੰ ਸਭ ਨੂੰ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਇਸ ਮਾਮਲੇ ਦੇ ਵਿੱਚ ਸਹਿਯੋਗ ਦਿਓ। ਇੱਕ ਤਾਂ ਆਪਣੀ ਦੁਕਾਨ ਦੇ ਅੱਗੇ ਰੇਹੜੀ ਨਾ ਲੱਗਣ ਦਿਓ। ਜਿਹਦੀ ਕਿਸੇ ਦੀ ਦੁਕਾਨ ਹੈਗੀ ਆ, ਆਪਣਾ ਸਮਾਨ ਸੰਕੋਚ ਕੇ ਰੱਖੋ ਅੰਦਰ, ਰੇਹੜੀ ਨਾ ਲੱਗਣ ਦਿਓ। ਜਿਹੜਾ ਕੋਈ ਸਕੂਟਰ ਆਉਂਦਾ, ਥੋੜ੍ਹੀ ਬਹੁਤੀ ਜਗ੍ਹਾ ਹੋਏਗੀ ਤਾਂ ਉੱਥੇ ਖਲੋ ਸਕਦਾ ਤੁਹਾਡੀ ਦੁਕਾਨ ਦੇ ਅੱਗੇ, ਠੀਕ ਹੈ ਨਾ? ਜੇ ਰੇਹੜੀ ਲੱਗੀ ਹੋਏਗੀ, ਉਹਨੇ ਰੇਹੜੀ ਤੋਂ ਪਰਾਂ ਕਰਕੇ ਖਿਲਾਰਨਾ ਹੈ। ਦੂਜੀ ਗੱਲ ਇਹ ਹੈਗੀ ਕਿ ਕੁਝ ਬੰਦਿਆਂ ਨੇ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਪਤਾ ਹੈ, ਕੁਝ ਬੰਦਿਆਂ ਨੇ ਪੱਕੀ ਇਨਕਰੋਚਮੈਂਟ ਕੀਤੀ ਹੋਈ ਹੈ ਸੜਕ ਦੇ ਉੱਤੇ। ਇਹਦੇ ਬਾਰੇ ਉੱਪਰਲੇ ਲੈਵਲ ਤੇ ਪ੍ਰਸ਼ਾਸਨ ਵੱਲੋਂ ਆਰਡਰ ਆ ਰਹੇ ਨੇ, ਹਾਈ ਕੋਰਟਾਂ ਦੇ ਆਰਡਰ ਆਉਂਦੇ, ਕਈ ਕੁਛ ਆਉਂਦਾ ਹੈਗਾ। ਬਰਾਏ ਮਿਹਰਬਾਨੀ ਕਿਰਪਾ ਕਰਕੇ ਉਹ ਆਪ ਹੀ ਉਹਨੂੰ ਦਰੁਸਤ ਕਰ ਲੈਣ। ਇਸ ਤਰ੍ਹਾਂ ਦੀ ਸਾਡੇ ਲਈ ਨੌਬਤ ਨਾ ਆਵੇ ਕਿ ਸਾਨੂੰ ਉਹ ਕਰਾਉਣਾ ਪਵੇ, ਠੀਕ ਹੈ? ਕਿਰਪਾ ਕਰਕੇ ਤੁਸੀਂ ਆਪ ਹੀ ਉਹਦੇ 'ਤੇ ਉਹਨੂੰ ਥੋੜ੍ਹਾ ਬਹੁਤਾ ਜੋ ਸੈੱਟ ਕਰ ਸਕਦੇ ਹੋ, ਤੁਸੀਂ ਆਪ ਵੀ ਸੇਫ ਰਹੋ, ਸਾਨੂੰ ਵੀ ਸੇਫ ਰੱਖੋ। ਇਸ ਕਰਕੇ ਉਹਦੇ ਵਿੱਚ ਜ਼ਰੂਰ ਸਹਿਯੋਗ ਦਿਓ ਕਿ ਉਹਨੂੰ ਪਰਾਂ ਜਿਹੜੀ ਪੱਕੀ ਕੋਈ ਬਣਾਇਆ ਕਿਸੇ ਨੇ ਜਿੰਨੇ ਵੀ, ਉਹਨੂੰ ਠੀਕ ਕਰ ਲੈਣ। ਬਾਕੀ ਤੁਹਾਨੂੰ ਮੈਂ ਯਕੀਨ ਦਵਾਉਣਾ, ਇੱਥੇ ਇਸ ਕਰਕੇ ਨਹੀਂ ਕਿ ਆਪਾਂ ਇੱਥੇ ਬੈਠੇ ਹਾਂ ਤਾਂ ਮੈਂ ਇਹ ਗੱਲ ਕਹਿ ਰਿਹਾ, ਅਦਰਵਾਈਜ਼ ਵੀ ਮੈਂ ਕਹਿ ਰਿਹਾ, ਚਲੋ ਉੱਦਣ ਜਿੱਦਣ ਇਹ ਹੋਇਆ ਉੱਦਣ ਮਾਹੌਲ ਹੀ ਇੱਦਾਂ ਦਾ ਸੀਗਾ ਜਾਂ ਉਸ ਵੇਲੇ ਗੱਲ ਹੋਣੀ ਮੁਮਕਿਨ ਨਹੀਂ ਸੀ ਹੈਗੀ। ਤੇ ਮੈਂ ਇਸ ਗੱਲ ਦਾ ਤੁਹਾਨੂੰ ਯਕੀਨ ਦਵਾਉਣਾ ਕਿ ਜੇ ਤੁਸੀਂ ਆਪਣਾ ਕੋਈ ਇੱਕ ਗਰੁੱਪ ਬਣਾ ਲਓ ਜਾਂ ਕੁਛ ਲੀਡਰ 5-7 ਬੰਦੇ ਜਿਹੜੇ ਨੇ ਉਹ ਚੁਣ ਲਓ, ਉਹ ਬੰਦੇ ਜਦੋਂ ਵੀ ਜਿਹੜੀਆਂ ਵੀ ਉਹਨਾਂ ਦੀਆਂ ਦਿੱਕਤਾਂ ਨੇ ਉਹ ਗਾਹੇ ਬਗਾਹੇ ਮੇਰੇ ਧਿਆਨ ਵਿੱਚ ਲਿਆਉਂਦੇ ਰਹਿਣ। ਜਿਹੜੀਆਂ ਅਸੀਂ ਸਾਡੇ ਕਰਨ ਵਾਲੀਆਂ ਨੇ ਅਸੀਂ ਉਹਨਾਂ ਨੂੰ ਹੱਲ ਕਰਦੇ ਰਵਾਂਗੇ। ਜਿਹੜੀਆਂ ਪ੍ਰਸ਼ਾਸਨ ਦਾ ਸਬੰਧ ਹੈ, ਸਾਡਾ ਸਬੰਧ ਹੈਗਾ, ਅਸੀਂ ਤੁਹਾਡੀ ਸੇਵਾ ਵਾਸਤੇ ਹੈਗੇ ਹਾਂ, ਤੁਹਾਡੇ ਸਹਿਯੋਗ ਵਾਸਤੇ ਹੈਗੇ ਹਾਂ। ਤੁਸੀਂ ਸਾਨੂੰ ਸਹਿਯੋਗ ਦਿਓ, ਅਸੀਂ ਤੁਹਾਡੇ ਵਾਸਤੇ ਹੀ ਕੰਮ ਕਰ ਰਹੇ ਹਾਂ। ਜੇ ਕਿਸੇ ਨੂੰ ਕੋਈ ਫਿਰ ਵੀ ਦਿੱਕਤ ਹੁੰਦੀ ਹੈ, ਉਹਦੇ ਲਈ ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਨਾ ਦਿੱਕਤ ਪਵੇ।
ਸਿਰਫ 2 ਮਿੰਟ।
ਜੀ,
ਸਾਡੇ ਕੋਲ ਦੋ ਜਗ੍ਹਾ ਨੇ ਇਸ ਟਾਈਮ ਫਿਲਹਾਲ, ਇੱਕ ਹੈ ਸ਼ਾਹਪੁਰ ਵਾਲਾ ਬੱਸ ਸਟੈਂਡ, ਇੱਕ ਆ ਮਗਰਲੇ ਪਾਸੇ ਜਗ੍ਹਾ ਹੈਗੀ ਹੈ। ਬੇਨਤੀ ਹੈ ਤੁਸੀਂ ਇਹਨਾਂ ਨੂੰ ਪਾਰਕਿੰਗ ਜਾਂ ਰੇਹੜੀਆਂ ਵਾਲਿਆਂ ਵਾਸਤੇ ਉਹਨਾਂ ਦੇ ਲਾਇਸੈਂਸ ਬਣਾ ਕੇ ਤੁਸੀਂ ਪਲੀਜ਼ ਸਾਨੂੰ ਇੰਨਾ ਕੁ ਤੁਸੀਂ ਵਿਸ਼ਵਾਸ ਦੇ ਦਿਓ। ਬਾਕੀ ਚਲੋ ਇਹ ਜਿਹੜਾ ਤੁਸੀਂ ਸੀਵਰੇਜ ਦੀ ਗੱਲ ਕਰਤੀ ਹੈ, ਉਹ ਫਾਈਨਲ ਅਸੀਂ ਤੁਹਾਡੇ ਨਾਲ ਸਹਿਮਤ ਆ ਕਿ ਸੀਵਰੇਜ ਦੇ ਨਾਲ ਜਿਹੜੇ।
ਤਰੀਕੇ ਨਾਲ ਵਰਤਿਆ ਨਹੀਂ ਜਾਂਦਾ।
ਜਿਹੜਾ ਪਾਰਕਿੰਗ ਦੀ ਗੱਲ ਕੀਤੀ ਹੈ ਮੇਰੇ ਵੀਰ ਨੇ ਕਿ ਪਾਰਕਿੰਗ ਦੀਆਂ ਜਗ੍ਹਾ ਕੋਈ ਐਸੀ ਤੈਅ ਕੀਤੀ ਜਾਵੇ ਜਿੱਥੇ ਉਹ ਹੋ ਸਕੇ, ਮੈਂ ਇਹਨੂੰ ਦੇਖ ਵੀ ਲੈਂਦੇ ਹਾਂ, ਇਹਦੀ ਵਾਇਬਿਲਟੀ ਦੇਖ ਲੈਂਦੇ ਹਾਂ।
ਠੀਕ ਹੈ ਜੀ।
ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ ਕਿ ਐਸਾ ਹੋ ਜਾਵੇ।
ਦੂਸਰੀ ਚੀਜ਼ ਜਿਹੜੀਆਂ ਰੇਹੜੀਆਂ, ਜਿਹੜਾ ਬੰਦਾ ਦਾ ਲਾਇਸੈਂਸ ਬਣਿਆ, ਅਸੀਂ ਤੁਹਾਡੇ ਨਾਲ ਉਹ ਐਗਰੀ ਆ। ਜਿਹੜੇ ਬੰਦਿਆਂ ਨੂੰ ਤੁਸੀਂ ਪਾਰਟਿਕੂਲਰ ਇਹ ਜਿਹੜੀ ਜਗ੍ਹਾ ਮਗਰਲੇ ਪਾਸੇ ਆ ਕਬਜ਼ੇ ਕੀਤੇ ਹੋਏ ਆ ਲੋਕਾਂ ਨੇ,
ਭਾਜੀ, ਆ ਇੱਕ ਮਿੰਟ, ਇਹਨਾਂ ਦੀ ਗੱਲ ਸੁਣੋ ਮਾੜੀ, ਸਮੱਸਿਆ ਇਹਨਾਂ ਦੀ ਬਹੁਤ ਵੱਡੀ ਆ।
ਨਾਲੇ ਤਾਂ ਨਗਰ ਨਿਗਮ ਨੂੰ ਇਨਕਮ ਹੋ ਜੂਗੀ, ਨਾਲੇ ਤਾਂ ਨਗਰ ਨਿਗਮ ਨੂੰ ਇਨਕਮ ਹੋ ਜੂਗੀ। ਜਿਹੜਾ ਦੁਕਾਨਦਾਰ ਕੋਈ ਬੰਦਾ ਪੈਸੇ ਲੈ ਰਿਹਾ, ਉਹ ਤੁਹਾਨੂੰ ਆਉਣੇ ਸ਼ੁਰੂ ਹੋ ਜਾਣਗੇ।
ਜਿਹੜਾ ਇਹ ਵਾਲਾ ਮਸਲਾ ਹੈਗਾ ਨਾ ਪਾਰਕਿੰਗ ਵਾਲਾ ਔਰ ਇਹ ਸਾਰਾ, ਇਹਨੂੰ ਆਪਾਂ ਦੇਖ ਵੀ ਲੈਂਦੇ ਹਾਂ। ਸਾਡਾ ਇੱਕ ਸਿਸਟਮ ਹੁੰਦਾ ਹੈ ਕਿ ਆਪਾਂ ਕੁਝ ਚੀਜ਼ਾਂ ਜਿਹੜੀਆਂ ਨੇ ਹਾਊਸ 'ਚ ਪਾਸ ਹੁੰਦੀਆਂ ਨੇ, ਕਮੇਟੀ ਦੇ ਹਾਊਸ 'ਚ ਪਾਸ ਹੁੰਦੀਆਂ ਨੇ। ਜਿਹੜੇ ਇੱਕ ਦੋ ਮਸਲੇ ਇਦਾਂ ਦੇ ਨੇ ਜਿਹੜੇ ਹਾਊਸ 'ਚ ਹੋਣੇ ਨੇ, ਉਹ ਉਹਨਾਂ ਦੇ ਧਿਆਨ 'ਚ ਲਿਆ ਕੇ ਉੱਥੋਂ ਕਰਵਾ ਲੈਂਦੇ ਹਾਂ। ਬਾਕੀ ਇਹ ਪਾਰਕਿੰਗ ਦਾ ਵੀ ਪੋਜ਼ਿਟਿਵਲੀ ਮੈਂ ਤੁਹਾਨੂੰ ਯਕੀਨ ਦਵਾ ਰਿਹਾ ਕਿ ਆਪਾਂ ਇਹਦਾ ਕੋਈ ਨਾ ਕੋਈ ਸੋਲੂਸ਼ਨ ਕੱਢ ਲੈਂਦੇ ਹਾਂ।
ਸਾਨੂੰ ਹੀ ਫਾਇਦਾ, ਸਾਨੂੰ ਕੋਈ ਫਾਇਦਾ ਨਹੀਂ ਉਹਦਾ।
ਬੇਨਤੀ ਹੋਰ ਆ ਵੀ ਜਦੋਂ ਵੀ ਇਹ ਸੜਕ ਪੱਟਣੀ ਆ, ਉਦੋਂ ਪਹਿਲਾਂ ਦੁਕਾਨਦਾਰਾਂ ਨੂੰ ਥੋੜਾ ਦੱਸਿਆ ਜਾਵੇ।
ਦੇਖੋ, ਇਸ ਤੁਹਾਨੂੰ ਇਹ ਬੇਨਤੀ ਆ, ਤੁਸੀਂ ਸਾਨੂੰ ਇਹ ਆਸ਼ਵਾਸਨ ਦਿਵਾਓ, ਜਿਹੜੀਆਂ ਸੜਕਾਂ ਪੱਟੀਆਂ ਵਾ, ਇਹਨਾਂ ਦਾ ਹੱਲ ਕਿੰਨੇ ਚਿਰ 'ਚ ਹੋਊਗਾ? ਕਿਉਂਕਿ ਆਪਾਂ ਉਹ ਲਾਰਾ ਲੱਪਾ ਨਾ ਲਾਈਏ ਕਿ ਅਸੀਂ ਫੇਰ 10-20 ਦਿਨਾਂ ਨੂੰ ਇੱਥੇ ਫੇਰ ਇਕੱਠੇ ਹੋਈਏ, ਉਹ ਕੰਮ ਫੇਰ ਹੋਵੇ। ਸਾਨੂੰ ਇਹ ਪੱਕਾ ਕਰਕੇ ਤੁਸੀਂ ਸਾਨੂੰ ਦੱਸ ਦਿਓ ਵੀ ਇੰਨੇ ਚਿਰ 'ਚ ਜਿਹੜੇ ਰੋਡ ਪੱਕੇ ਹੋ ਜਾਣੇ, ਕਿਉਂਕਿ ਦੇਖੋ ਗੰਨੇ ਦਾ ਸੀਜ਼ਨ ਜਿਹੜਾ ਚੱਲ ਪਿਆ ਵਾ। ਠੀਕ ਹੈ, ਇੱਕ ਸਾਨੂੰ ਇਹ ਸਮਝਾ ਦਿਓ, ਜਿਹੜੀ ਪੀਲੀ ਲਾਈਨ ਆ ਉਹਦਾ ਮਤਲਬ ਕੀ ਆ? ਪੀਲੀ ਲਾਈਨ ਦਾ ਮਤਲਬ ਸਾਨੂੰ ਦੱਸ ਦਿਓ ਕੀ ਆ।
ਬਾਰ-ਬਾਰ ਉਸ ਚੀਜ਼ ਨੂੰ ਨਾ ਕਰੀਏ।
ਜਿਹੜੀ ਪੀਲੀ ਲਾਈਨ ਹੈ, ਪੀਲੀ ਲਾਈਨ ਦਾ ਮਤਲਬ ਇਹ ਹੈਗਾ ਹੈ ਕਿ ਕਿਸੇ ਬੰਦੇ ਨੇ ਵੀ ਕੋਈ ਸਕੂਟਰ ਖੜਾ ਕਰਨਾ ਹੈ, ਤੁਹਾਡੀ ਦੁਕਾਨ ਤੇ ਜਿਹੜਾ ਗਾਹਕ ਆਉਂਦਾ ਹੈ ਉਹ ਉਸ ਲਾਈਨ ਦੇ ਅੰਦਰ ਖੜਾ ਕਰੂਗਾ। ਬਸ ਇਹ ਮਤਲਬ ਹੈਗਾ, ਆਪਣਾ ਸਮਾਨ ਰੱਖਣ ਦਾ ਮਤਲਬ ਨਹੀਂ ਹੈ।
ਆ ਦਿਓ ਯਾਰ ਮੈਂ।